ਯਾਦ ਆ ਪੁੱਤ ਹੁਣ ਤੇਰੇ?
ਹਾਂਜੀ ਮੰਮਾ।
ਹੁਣ ਮੈਨੂੰ ਐਂ ਦੱਸ, ਤੇਰੇ ਖਾਣ ਲਈ ਕੀ ਬਣਾਵਾਂ? ਜਿਹੜਾ ਕੁਝ ਕਹੇਂਗੇ ਨਾ, ਉਹੀ ਬਣਾ ਦੂੰ।
ਮੰਮੀ, ਹਜੇ ਮੈਨੂੰ ਭੁੱਖ ਨਹੀਂ ਲੱਗੀ।
ਐਂ ਕਿ ਮੈਨੂੰ ਭੁੱਖ ਲੱਗੀ? ਸਵੇਰ ਦੀ ਰੋਟੀ ਖਾਧੀ ਹੋਈ ਆ। ਤੂੰ ਦੱਸ, ਮੈਂ ਬਣਾ ਕੇ ਲਿਆਉਣੀ ਆ।
ਮੰਮੀ, ਮੈਂ ਸੱਚੀ ਕਹਿਣਾ, ਹਜੇ ਮੈਨੂੰ ਭੁੱਖ ਨਹੀਂ ਲੱਗੀ। ਜਦ ਲੱਗੂਗੀ ਮੈਂ ਤੁਹਾਨੂੰ ਦੱਸ ਦੂੰਗਾ।
ਚੱਲ ਠੀਕ ਆ ਪੁੱਤ।
ਪੁੱਤ, ਮੇਰੇ ਲਈ ਰੋਟੀ ਬਣਾ ਦੇ।
ਹੱਦ ਆ ਮੰਮੀ ਤੁਹਾਡੀ। ਨਾ ਹੁਣ ਮੈਂ ਤੁਹਾਡੇ ਕੱਲਿਆਂ ਲਈ ਰੋਟੀ ਬਣਾਵਾਂ? ਜਦੋਂ ਨਾ ਮੈਂ ਸਾਰਿਆਂ ਦੀ ਬਣਾਉਂਗੀ, ਉਹਦੀ ਨਾਲ ਬਣਾ ਦੂੰ ਤੁਹਾਡੀ ਰੋਟੀ।
ਪੁੱਤ, ਤੈਨੂੰ ਪਤਾ ਤਾਂ ਹੈ ਮੈਂ ਦਵਾਈ ਲੈਣੀ ਹੁੰਦੀ ਹੈ ਰੋਟੀ ਖਾ ਕੇ।
ਕੋਈ ਨਹੀਂ, ਜੇ ਘੰਟਾ ਦੋ ਘੰਟੇ ਲੇਟ ਖਾ ਲਓਗੇ, ਕੋਈ ਫਰਕ ਨਹੀਂ ਪੈਣ ਲੱਗਿਆ। ਮੈਂ ਕਿਹਾ ਨਾ, ਮੈਨੂੰ ਹੋਰ ਵੀ ਬਹੁਤ ਕੰਮ ਨੇ। ਚੱਲ ਸਾਹਿਬ ਚੱਲੀਏ, ਨਹੀਂ ਮੰਮੀ ਨੇ ਐਂ ਹੀ ਦਿਮਾਗ ਖਾਈ ਜਾਣਾ।
ਮੰਮੀ, ਰੋਟੀ ਖਾ ਲਈ ਤੁਸੀਂ?
ਨਾ ਪੁੱਤ, ਹਜੇ ਤਾਂ ਸ਼ੈਲੀ ਨੇ ਬਣਾਈ ਨਹੀਂ।
ਬਣਾਈ ਨਹੀਂ? ਮੈਂ ਪੁੱਛਦਾ ਉਹਨੂੰ। ਮੰਮੀ, ਸ਼ੈਲੀ!
ਹਾਂਜੀ, ਬੋਲੋ।
ਕੀ ਗੱਲ, ਮੰਮੀ ਨੂੰ ਰੋਟੀ ਕਿਉਂ ਨਹੀਂ ਬਣਾ ਕੇ ਦਿੱਤੀ?
ਅੱਛਾ, ਫਿਰ ਚੋ ਹੀ ਦਿੱਤਾ ਤੁਹਾਡੇ ਕੰਨ 'ਚ ਵੀ ਮੈਂ ਰੋਟੀ ਨਹੀਂ ਬਣਾ ਕੇ ਦਿੱਤੀ।
ਉਹ ਗੱਲ ਨੂੰ ਨਾ ਹੋਰ ਹੀ ਹੋਰ ਪਾਸੇ ਨਾ ਘਮਾਈ ਜਾ, ਤੂੰ ਸਿੱਧੀ ਤਰ੍ਹਾਂ ਗੱਲ ਦਾ ਜਵਾਬ ਦੇ, ਰੋਟੀ ਕਿਉਂ ਨਹੀਂ ਬਣਾ ਕੇ ਦਿੱਤੀ ਤੈਂ ਮੰਮੀ ਨੂੰ?
ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਮੈਂ ਮੰਮੀ ਨੂੰ ਕੁਝ ਪੁੱਛਦੀ ਹੋਈ ਨਹੀਂ ਹੁੰਦੀ।
ਜੇ ਤੂੰ ਪੁੱਛਦੀ ਹੋਵੇਂ ਨਾ, ਤਾਂ ਮੈਨੂੰ ਬੋਲਣ ਦੀ ਲੋੜ ਨਾ ਪਵੇ। ਮੈਨੂੰ ਛੇ ਮਹੀਨੇ ਹੋ ਗਏ ਤੈਨੂੰ ਦੇਖਦੇ ਨੂੰ ਵੀ ਤੂੰ ਸੁਧਰ ਜਾਏਂਗੀ, ਸੁਧਰ ਜਾਏਂਗੀ, ਪਰ ਕਿੱਥੇ?
ਓ ਜੀ, ਮੇਰੇ ਤੇ ਝੂਠੇ ਇਲਜ਼ਾਮ ਨਾ ਸਿੱਟੋ। ਤੁਹਾਡੀ ਮਾਂ ਹੀ ਇਹੋ ਜਿਹੀ ਆ, ਉਸੇ ਨੂੰ ਹੀ ਆਦਤ ਪਈ ਹੋਈ ਆ ਆਨੀ ਬਹਾਨੀ ਤੰਗ ਕਰਨ ਦੀ।
ਸ਼ੈਲੀ, ਇੱਥੇ ਨਾ ਆਪਣੀ ਜ਼ੁਬਾਨ ਬੰਦ ਕਰ ਲੈ।
ਮੈਂ ਤਾਂ ਆਪਣੀ ਜ਼ਬਾਨ ਬੰਦ ਕਰ ਲੂੰ, ਤੁਸੀਂ ਵੀ ਨਾ ਚੁੱਪ ਕਰਕੇ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ।
ਤੈਨੂੰ ਨਾ ਸਿਰਫ ਰੋਟੀ ਬਣਾਉਣ ਲਈ ਕਿਹਾ ਹੈ, ਚੁੱਪ ਕਰਕੇ ਰੋਟੀ ਬਣਾ ਦੇ।
ਮੇਰੇ ਤੋਂ ਨਾ ਕੱਲੇ ਕੱਲੇ ਬੰਦੇ ਦੀ ਰੋਟੀ ਨਹੀਂ ਬਣਾਈ ਜਾਂਦੀ ਹੈਗੀ। ਜਦੋਂ ਸਾਰੇ ਖਾਣਗੇ ਨਾ, ਮੈਂ ਤਾਂ ਉਦੋਂ ਹੀ ਬਣਾਉ।
ਹਾਂ, ਆ ਗਈ ਨਾ ਲਾਈਨ ਤੇ। ਆ ਸਾਰੀਆਂ ਆਦਤਾਂ ਪੁੱਠੀਆਂ ਤੈਂ ਪਾਈਆਂ ਹੋਈਆਂ ਨੇ ਜਵਾਕਾਂ ਨੂੰ। ਨਾ ਉਹਨਾਂ ਦੇ ਪੈਣ ਦਾ ਟਾਈਮ ਹੈ ਕੋਈ, ਨਾ ਉਹਨਾਂ ਦੇ ਉੱਠਣ ਦਾ। ਰੋਟੀ ਤਾਂ ਉਹਨਾਂ ਨੇ ਟਾਈਮ ਤੇ ਖਾਣੀ ਕੀ ਹੈ?
ਚਲੋ, ਮੈਂ ਤਾਂ ਪਾਈਆਂ ਨੇ ਪੁੱਠੀਆਂ ਆਦਤਾਂ, ਨਾਲੇ ਹੁਣ ਨਾ ਰੋਟੀ ਤਾਂ ਮੈਂ ਉਦੋਂ ਹੀ ਬਣਾਉ ਜਦੋਂ ਮੇਰੇ ਬੱਚੇ ਚਾਹਣਗੇ।
ਸ਼ੈਲੀ, ਤੇਰਾ ਤਾਂ ਨਾ ਦਿਮਾਗ ਖਰਾਬ ਹੋ ਗਿਆ ਜਿਹੜਾ ਤੂੰ ਇੱਕ ਗੱਲ ਨੂੰ ਨੀ ਸਮਝਦੀ ਨਹੀਂ।
ਯਾਰ, ਕਿਉਂ ਲੜਾਈ ਪਾਈ ਆ? ਇੱਕ ਰੋਟੀ ਵੀ ਬਣਾਉਣੀ ਆ, ਮੰਮੀ ਨੂੰ ਕਹਦੇ ਆਪੇ ਬਣਾ ਕੇ ਖਾ ਲੈਣਗੇ।
ਹਾਂ ਹਾਂ, ਸ਼ਰਮ ਨਹੀਂ ਆਉਂਦੀ ਤੈਨੂੰ ਆਹ ਗੱਲਾਂ ਕਰਦੀ ਨੂੰ? ਆ ਇੱਕ ਰੋਟੀ ਬਣਾਉਣ ਦੀ ਮਾਰੀ ਕਿਵੇਂ ਔਖੀ ਹੋਈ ਪਈ ਐ।
ਓ ਬਾਬਾ ਗੁਰੂ, ਮੇਰਾ ਖਹਿੜਾ ਛੱਡੋ, ਮੈਂ ਆਪੇ ਬਣਾ ਦੂੰ।
ਇਹੀ ਗੱਲ ਸੀ ਨਾ, ਪਹਿਲਾਂ ਮੰਨ ਜਾਂਦੀ। ਨਾਲੇ ਅੱਗੇ ਤੋਂ ਟਾਈਮ ਨਾਲ ਬਣਾ ਦਿਆ ਕਰ।
ਠੀਕ ਆ ਜੀ। ਕੀ ਗੱਲ, ਲੜਾਈ ਪਵਾ ਕੇ ਬੜੇ ਆਰਾਮ ਨਾਲ ਬੈਠੇ ਹੋ?
ਲੜਾਈ? ਮੈਂ ਤਾਂ ਕਿਸੇ ਨੂੰ ਕੁਝ ਕਿਹਾ ਨਹੀਂ।
ਤੁਸੀਂ ਕਾਹਨੂੰ ਕਿਸੇ ਨੂੰ ਕੁਝ ਕਹਿੰਦੇ ਹੋ? ਰਾਜਾ ਆਪੇ ਆ ਕੇ ਲੜ ਪਿਆ ਮੇਰੇ ਨਾਲ। ਨਾ ਕੀ ਆ ਰੋਟੀ ਰੋਟੀ ਲਾਈ ਆ? ਜੇ ਰੋਟੀ ਘੰਟਾ ਦੋ ਘੰਟੇ ਲੇਟ ਖਾ ਲਓਗੇ, ਫੇਰ ਕੀ ਹੋ ਜੂ?
ਪੁੱਤ, ਹੁਣ ਤੈਨੂੰ ਮੈਂ ਕੀ ਕਹਾਂ, ਭੁੱਖ ਤਾਂ ਲੱਗਦੀ ਹੈ ਨਾ।
ਲੱਗਦੀ ਆ ਤੁਹਾਨੂੰ ਭੁੱਖ ਨਾ? ਮੈਨੂੰ ਐਂ ਦੱਸੋ, ਸਾਰਾ ਦਿਨ ਕੁਛ ਨਾ ਕੁਛ ਤਾਂ ਤੁਸੀਂ ਖਾਂਦੇ ਰਹਿੰਦੇ ਹੋ, ਹਜੇ ਭੁੱਖ ਬਾਕੀ ਆ?
ਕੁਛ ਨਾ ਕੁਛ ਦਾ ਕੀ ਮਤਲਬ? ਤੂੰ ਤਾਂ ਐਂ ਕਰਦੀ ਆਂ ਜਿਵੇਂ ਤੂੰ ਮੈਨੂੰ ਬਦਾਮ ਦਿੰਨੀ ਆ।
ਸੌ ਦੀ ਨਾ ਇੱਕ ਗੱਲ ਮੁੱਕਦੀ ਆ, ਜੇ ਅੱਗੇ ਤੋਂ ਰਾਜ ਨੂੰ ਮੇਰੀ ਕੋਈ ਸ਼ਿਕਾਇਤ ਲਗਾਈ ਆ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਖਾਣੀ ਆ ਇਹਨਾਂ ਨੇ ਰੋਟੀ।
ਇਹ ਤਾਂ ਨਹੀਂ ਸੁਧਰਦੀ, ਹੁਣ ਤਾਂ ਇਹਨੂੰ ਸਮਝਾਉਣਾ ਹੀ ਪੈਣਾ। ਸਾਹਿਬ ਪੁੱਤ, ਉਰੇ ਆਈ।
ਹਾਂਜੀ ਪਾਪਾ।
ਪੁੱਤ, ਤੂੰ ਨਾ ਐਂ ਕਰ, ਦੋ ਤਿੰਨ ਘੰਟੇ ਆਪਦੇ ਦੋਸਤ ਕੋਲ ਖੇਡਿਆ।
ਪਰ ਪਾਪਾ, ਤੁਸੀਂ ਤਾਂ ਜਾਣ ਨਹੀਂ ਦਿੰਦੇ।
ਪੁੱਤ, ਹੁਣ ਤੈਨੂੰ ਮੈਂ ਕਹਿ ਰਿਹਾ ਨਾ, ਤੂੰ ਜਾ ਕੇ ਖੇਲ ਲੈ।
ਠੀਕ ਆ ਪਾਪਾ।
ਜੀ ਤੁਸੀਂ ਸਾਹਿਬ ਨੂੰ ਦੇਖਿਆ? ਮੈਂ ਸਾਰੇ ਘਰ 'ਚ ਲੱਭ ਲਿਆ, ਕਿਤੇ ਦਿਖ ਹੀ ਨਹੀਂ ਰਿਹਾ ਹੈਗਾ। ਉਹਨੇ ਕੁਝ ਖਾਦਾ ਵੀ ਨਹੀਂ, ਪਤਾ ਨਹੀਂ ਕਿੱਥੇ ਚਲਾ ਗਿਆ। ਮੈਨੂੰ ਬਿਨਾਂ ਦੱਸੇ ਤਾਂ ਉਹ ਕਿਤੇ ਜਾਂਦਾ ਹੀ ਨਹੀਂ।
ਉਹ ਮੈਨੂੰ ਕੀ ਪਤਾ, ਸਾਰਾ ਦਿਨ ਤਾਂ ਤੇਰੇ ਕੋਲ ਰਹਿੰਦਾ, ਤੈਨੂੰ ਪਤਾ ਹੋਣਾ ਚਾਹੀਦਾ।
ਤੁਹਾਡੇ ਨਾਲ ਤਾਂ ਨਾ ਗੱਲ ਕਰਨੀ ਹੀ ਫਜ਼ੂਲ ਆ, ਮੈਂ ਆਪੇ ਦੇਖਦੀ ਆ ਕਿੱਥੇ ਆ ਮੇਰਾ ਮੁੰਡਾ। ਛੱਤ ਤੇ ਦੇਖ ਕੇ ਆਉਣੀ ਆ। ਇਹ ਮੁੰਡਾ ਇੱਥੇ ਵੀ ਨਹੀਂ ਹੈਗਾ, ਕਿੱਥੇ ਚਲੇ ਗਿਆ ਮੈਨੂੰ ਬਿਨਾਂ ਦੱਸੇ? ਤੁਹਾਨੂੰ ਤਾਂ ਨਾ ਭੋਰਾ ਫਿਕਰ ਨਹੀਂ, ਮੁੰਡਾ ਬਿਨਾਂ ਦੱਸੇ ਪਤਾ ਨਹੀਂ ਕਿੱਥੇ ਚਲਿਆ ਗਿਆ।
ਕੀ ਗੱਲ ਆ, ਐਨੀ ਟੈਨਸ਼ਨ?
ਟੈਨਸ਼ਨ ਤਾਂ ਹੋਊਗੀ ਹੋਈ ਨਾ, ਉਹਨੇ ਤਾਂ ਕੁਝ ਖਾਦਾ ਵੀ ਨਹੀਂ ਹੋਇਆ।
ਟੈਨਸ਼ਨ ਨਾ ਲੈ, ਉਹਨੂੰ ਮੈਂ ਹੀ ਭੇਜਿਆ ਉਹਦੇ ਦੋਸਤ ਦੇ ਘਰੇ।
ਹਾਏ, ਨਾ ਪਹਿਲਾਂ ਨਹੀਂ ਦੱਸ ਸਕਦੇ ਸੀ? ਮੇਰੀ ਜਾਨ ਕੱਢ ਕੇ ਧਰਤੀ।
ਦੇਖ ਲੈ, ਆਪਣੇ ਮੁੰਡੇ ਦੀ ਤਾਂ ਤੈਨੂੰ ਕਿੰਨੀ ਫਿਕਰ ਹੈ ਵੀ ਉਹਨੇ ਰੋਟੀ ਨਹੀਂ ਖਾਧੀ, ਉਹਨੂੰ ਭੁੱਖ ਲੱਗੀ ਹੋਈ ਹੈ, ਤੇ ਇੱਕ ਮੇਰੀ ਮਾਂ ਜਿਹੜੀ ਤੇਰੇ ਤੋਂ ਟਾਈਮ ਨਾਲ ਰੋਟੀ ਮੰਗਦੀ ਹੈ, ਉਹਦੀ ਤੈਨੂੰ ਭੋਰਾ ਫਿਕਰ ਨਹੀਂ। ਜੇ ਤੇਰਾ ਬਸ ਚੱਲੇ ਨਾ, ਤੂੰ ਤਾਂ ਮੇਰੀ ਮਾਂ ਨੂੰ ਹੀ ਘਰੋਂ ਕੱਢ ਦੇ। ਹੁਣ ਨਾ ਤੂੰ ਹੀ ਦੇਖ ਲੈ, ਤੂੰ ਦੋ ਮਿੰਟ ਆਪਦੇ ਮੁੰਡੇ ਨੂੰ ਆਪਦੀ ਅੱਖਾਂ ਤੋਂ ਓਹਲੇ ਨਹੀਂ ਕਰ ਸਕਦੀ, ਤੇ ਤੂੰ ਮੈਨੂੰ ਕਹਿਣੀ ਹੈ ਮੈਂ ਆਪਦੀ ਮਾਂ ਤੋਂ ਅੱਡ ਹੋ ਜਾ। ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇਈਂ, ਵਿਆਹ ਤੋਂ ਪਹਿਲਾਂ ਜਦੋਂ ਤੇਰੀ ਮਾਂ ਤੇਰੇ ਤੋਂ ਰੋਟੀ ਮੰਗਦੀ ਸੀ, ਤੂੰ ਉਹਨੂੰ ਵੀ ਐਂ ਜਵਾਬ ਦਿੰਦੀ ਸੀ ਜਿਵੇਂ ਮੇਰੀ ਮਾਂ ਨੂੰ ਦਿੰਨੀ ਹੈ? ਮੇਰਾ ਵੀ ਨਾ ਮੇਰੀ ਮਾਂ ਨਾਲ ਓਨਾ ਹੀ ਪਿਆਰ ਹੈ ਜਿੰਨਾ ਤੇਰਾ ਤੇਰੀ ਮਾਂ ਨਾਲ ਤੇ ਤੇਰਾ ਤੇਰੇ ਮੁੰਡੇ ਨਾਲ। ਨਾਲੇ ਨਾ ਇੱਕ ਗੱਲ ਹੋਰ ਸੋਚ ਲਈ, ਜਿਹੜਾ ਕੁਛ ਤੂੰ ਅੱਜ ਮੇਰੀ ਮਾਂ ਨਾਲ ਕਰ ਰਹੀ ਹੈ ਨਾ, ਕੱਲ ਨੂੰ ਤੇਰੀ ਨੂੰਹ ਨੇ ਵੀ ਤੇਰੇ ਨਾਲ ਉਹੀ ਕੁਛ ਕਰਨਾ ਹੈ। ਉਹ ਕਹਿੰਦੇ ਨੇ ਨਾ, ਜਿਹੋ ਜਿਹਾ ਕੁਛ ਬੀਜਾਂਗੇ ਉਹੋ ਜਿਹਾ ਕੁਛ ਹੀ ਵੱਢਾਂਗੇ। ਜਾਂ ਫਿਰ ਇਹ ਵੀ ਤਾਂ ਹੋ ਹੀ ਸਕਦਾ ਵੀ ਤੂੰ ਮੇਰੀ ਮਾਂ ਨੂੰ ਦੇਰ ਸਵੇਰ ਰੋਟੀ ਪੁੱਛਦੀ ਐ ਤੇ ਤੇਰੀ ਨੂੰਹ ਤੈਨੂੰ ਪੁੱਛੇ ਹੀ ਨਾ।
ਮੈਂ ਮੰਨਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਪਲੀਜ਼ ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਨਾਲੇ ਮੈਂ ਰੋਟੀ ਮੰਮੀ ਨੂੰ ਬਿਲਕੁਲ ਟਾਈਮ ਤੇ ਦਿਆ ਕਰੂੰਗੀ।